ਜੇ ਕੋਈ ਆਉਂਦਾ ਜਾਂਦਾ ਬੰਦਾ ਦਿਸੇ ਨਾ, ਬੜਾ ਜੱਚ ਰਿਹਾ ਹੋਵੇ, ਤਾਂ ਕਹਿ ਦਿਆ ਕਰੋ, ਵੀਰ ਕਿਆ ਬਾਤ ਹੈ, ਅੱਜ ਤਾਂ ਟੌਰ ਕੱਢੀ ਹੈ। ਤੁਹਾਡਾ ਕੁਝ ਜਾਣਾ ਨਹੀਂ ਤੇ ਅਗਲੇ ਦਾ ਦਿਨ ਬਣ ਜਾਣਾ।
ਤੇ ਜੇ ਅਗਲੇ ਨੇ ਅੱਗੋਂ ਕਹਿਤਾ, ਤੇਰਾ ਰਿਵਿਊ ਕਿਸੇ ਨੇ ਮੰਗਿਆ, ਚੱਲ ਘੂਸਾ।
ਇੱਕ ਹੋਰ ਆ ਜਿਹੜਾ ਪੋਡਕਾਸਟ ਕਰਦਾ ਮੁੰਡਾ, ਉਹ ਵੀ ਟੈਂਪੂ ਆ।
ਮੈਨੂੰ ਪਤਾ ਲੱਗ ਗਿਆ ਕਿਹਦੀ ਗੱਲ ਹੋ ਰਹੀ ਆ, ਤੁਸੀਂ ਕਮੈਂਟ ਕਰਕੇ ਦੱਸੋ ਕਿਹਦੀ ਗੱਲ ਹੋ ਰਹੀ ਆ।
ਉਹ ਟੈਨਸ਼ਨ ਨਾ ਲਓ ਵੀਰੇ, ਉਹ ਸਭ ਫੜੇ ਜਾਣਗੇ।
ਸਭ ਤੋਂ ਗੱਡੀ ਆ, ਮੇਰੇ ਕੋਲ ਨਹੀਂ ਸੀਗੀ। ਮੈਨੂੰ ਹੁੰਦਾ ਸੀਗਾ ਫੀਲ ਕਿ ਮੇਰੇ ਕੋਲ ਗੱਡੀ ਨਹੀਂ ਹੈਗੀ, ਮਗਰ ਮੈਂ ਕਿਹਾ ਜਦੋਂ ਮੌਕਾ ਆਊਗਾ, ਟਾਈਮ ਆਊਗਾ।
ਕੁਛ ਨਹੀਂ ਰੱਖਿਆ ਮਿਹਨਤ 'ਚ।
पच्चीस दिन में पैसा डबल, पच्चीस दिन में पैसा डबल।
ਲੋਕੀ ਇੱਥੇ ਚਿੱਤੜ ਹਿਲਾ ਹਿਲਾ ਕੇ ਗੱਡੀਆਂ ਲਈ ਜਾਂਦੇ ਨੇ।
भाई यहाँ पे क्या हो रहा भाई?
ਸਾਰਾ ਸ਼ਹਿਰ ਮੇਰੇ ਪਿੱਛੇ ਬਿੱਲੋ।
ਓਏ ਹਾਏ।
ਪਤਲਾ ਲੱਕ ਤੇ ਗਰਦਨ ਗੋਰੀ,
ਤੇ ਮੈਂ ਤੇਰੇ ਪਿੱਛੇ ਫਿਰਦਾ ਨਹੀਂ।
ਓ ਭਈਆ ਧੋਖਾ।
ਸੁੱਖ ਦੇਖਾਂ ਫਿਊਚਰ ਮੈਂ ਨਾਲ ਤੇਰੇ।
ਆਓ ਸਾਰੇ ਮਿਲ ਕੇ ਪੈਸੇ ਇਕੱਠੇ ਕਰਦੇ ਆਂ ਤੇ ਜਿਹੜਾ ਇਹਦੀ ਢੂਈ 'ਚ ਕੀੜਾ ਹੈਗਾ ਵਾ, ਸਾਰੇ ਮਿਲ ਕੇ ਕਢਵਾਉਂਦੇ ਆ। ਮੈਂ ਬਸ ਸਿੱਧੂ ਮੂਸੇ ਵਾਲੇ ਕਰਕੇ ਚੁੱਪ ਆ, ਬਾਕੀ ਤੁਸੀਂ ਵੀ ਦੇਖ ਲਓ ਵੀ ਤੁਸੀਂ ਵੀ ਮੈਨੂੰ ਲੱਗਦਾ ਉਹਦੇ ਕਰਕੇ ਚੁੱਪ ਹੋਵੋਗੇ, ਨਹੀਂ ਤਾਂ ਬਸ ਫਿਰ ਗਾਲਾਂ ਦਾ ਮੀਂਹ ਵਰਨਾ ਸੀ।
ਤੇਰੀ ਭੈਣ ਨੂੰ।
ਉਹ ਬਾਈਕਾਟ ਤੇ ਅਸੀਂ ਕਰਨਾ ਹੈ ਸਰ ਜੀ। ਉਹਨਾਂ ਦੀ ਫਿਲਮ ਸਾਡੇ ਤੋਂ ਬਗੈਰ ਚੱਲਦੀ ਹੀ ਨਹੀਂ। ਉਹਨਾਂ ਨੇ ਸਾਡੇ ਤੋਂ ਬਗੈਰ ਨੌ ਫਿਲਮਾਂ ਬਣਾਈਆਂ ਨੇ, ਨੌ ਦੀਆਂ ਨੌ ਫਲੌਪ ਹੈਗੀਆਂ। ਅੱਲਾ ਰੱਬੇ ਕਾਇਨਾਤ ਨੇ ਪਾਕਿਸਤਾਨ ਦੀ ਇਸ ਸਰਜ਼ਮੀਨ ਨੂੰ ਇੰਨਾ ਕੁਝ ਦਿੱਤਾ ਹੈ ਕਿ ਉਹਨਾਂ ਦੀ ਫਿਲਮ ਦੇ ਡਾਇਲੌਗ ਅਸੀਂ ਲਿਖਨੇ ਆ।
ਇੱਕ ਤਾਂ ਕੂਣੀ ਵਰਗਾ ਮੂੰਹ ਹੈ ਇਹਦਾ, ਗੱਲਾਂ ਵੀ ਉਦਾਂ ਦੀਆਂ ਹੀ ਕਰਦਾ ਵਾ। ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ। ਅੱਜ ਪਤਾ ਲੱਗ ਗਿਆ ਬੂਟਾ ਗਾਲਾਂ ਇਹਨੂੰ ਹੀ ਕੱਢਦਾ ਸੀਗਾ, ਹਰਕਤਾਂ ਹੀ ਇਹਦੀਆਂ ਇਦਾਂ ਦੀਆਂ ਨੇ।
ਕਾਮੇਡੀ ਅਸੀਂ ਲਿਖਨੇ ਆ, ਉਹਨਾਂ ਦਾ ਬੀਜੀਐਮ ਅਸੀਂ ਕਰਨੇ ਆ, ਉਹਨਾਂ ਦਾ ਬੈਕਗ੍ਰਾਉਂਡ ਮਿਊਜ਼ਿਕ ਅਸੀਂ ਕਰਨੇ ਆ, ਔਰ ਜਿੰਨੀਆਂ ਫਿਲਮਾਂ ਅੱਜ ਤੱਕ ਕੀਤੀਆਂ ਨੇ, ਸੁਪਰ ਡੁਪਰ ਹਿੱਟ ਉਹਨਾਂ ਦੀਆਂ ਫਿਲਮਾਂ ਨੇ। ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਉਹਨਾਂ ਦੀ ਸਾਡੇ ਉੱਤੇ ਹੈਗੀ।
ਕੂਣੀ ਵਰਗਾ ਮੂੰਹ ਲੈ ਕੇ ਕੁਛ ਵੀ ਭੌਂਕਣ ਲੱਗ ਜਾਂਦਾ ਵਾ, ਫਿਰ ਬਾਅਦ ਚੋਂ ਕਹਿ ਦੂਗਾ ਜੀ ਮੈਂ ਤਾਂ ਆਪਣੇ ਪੰਜਾਬੀਆਂ ਨੂੰ ਥੋੜੀ ਗਿਆ ਸੀ, ਮੈਂ ਤਾਂ ਇੰਡੀਅਨ ਨੂੰ ਗਿਆ ਸੀ। ਫਿਰ ਇਦਾਂ ਕੁਸਕਣ ਦੀ ਕੋਸ਼ਿਸ਼ ਕਰਦੇ ਆ। ਤਾਂ ਹੁਣ ਕੀ ਆ ਰਿਹਾ ਬਿਆਨ? ਜਦੋਂ ਮੈਂ ਇਸ ਬੰਦੇ ਦੀ ਇੰਸਟਾਗ੍ਰਾਮ ਪ੍ਰੋਫਾਈਲ ਖੋਲੀ ਤੇ ਕਮੈਂਟਾਂ 'ਚ ਗਾਲਾਂ ਭਰੀਆਂ ਹੋਈਆਂ ਨੇ। ਹੁਣ ਖੁੱਲ ਕੇ ਆਜੂ ਜਿੱਦਾਂ ਜਿੱਦਾਂ ਦੇ ਤੂੰ ਬਿਆਨ ਦਿੰਦਾ ਵਾ। ਚੰਗੇ ਭਲੇ ਲੋਕੀ ਠੀਕ ਆ, ਫਿਲਮਾਂ ਤੱਕ ਮਤਲਬ ਸੀਗਾ, ਕੋਈ ਹੇਟ ਨਹੀਂ ਸੀਗੀ, ਠੀਕ ਹੈ, ਬਟ ਆਪਣੀ ਵਿੱਚ ਪਤਾ ਨਹੀਂ ਕਹਿੰਦੇ ਕੁੱਤੇ ਦੀ ਪੂੰਛ ਸਿੱਧੀ ਹੋ ਸਕਦੀ ਆ, ਬਟ ਇਹੋ ਜਿਹੇ ਬੰਦੇ ਨਹੀਂ ਸਿੱਧੇ ਹੋ ਸਕਦੇ।
ਮੇਰੇ ਆਗਰੇ ਦੇ ਤਾਜ ਵਾਂਗੂ ਨਿਖਰੀ, ਵਾਂਗ ਵਿਸਕੀ ਦੇ ਪੀ ਜਾਂ ਸਿਪ ਸਿਪ ਨੀ, ਮੁੰਡਾ ਲੱਭਦਾ ਤੂੰ ਫਿਰਦਾ ਟਰਿੱਕ ਨੀ, ਇਸ ਹਫਤੇ ਬਿਠਾਉਣਾ ਗੱਡੀ ਵਿੱਚ।
ਇਹ ਉਹ ਕੁੜੀਆਂ ਨੇ ਜਿਹੜੇ ਕੈਮਰਾ ਮੂਹਰੇ ਰੱਖ ਕੇ ਮੂੰਹ ਚੱਕ ਕੇ ਵੀਡੀਓ ਤਾਂ ਬਣਾ ਲੈਂਦੀਆਂ ਨੇ, ਪਰ ਦੇਖਦੀਆਂ ਬਾਅਦ ਚੋਂ ਇੱਕ ਵਾਰ ਵੀ ਨਹੀਂ ਹੈਗੀ ਬਣੀ ਕਿਵੇਂ ਦੀ ਆ, ਸਿੱਧਾ ਪੋਸਟ ਮਾਰਦੀਆਂ ਨੇ ਕਿ ਲੋਕੀ ਦੱਸਣਗੇ ਬਣੀ ਕਿੱਦਾਂ ਦੀ ਆ। ਚਲੋ ਜੇ ਲੋਕਾਂ ਨੇ ਹੀ ਦੱਸਣਾ ਵਾ ਤੇ ਆਪਾਂ ਦੱਸ ਹੀ ਦਿੰਦੇ ਆ, ਜਮਾਂ ਹੀ ਫੁੱਦੂ ਬਣੀ ਆ।
ਉਹ ਹੱਸਣਾ ਤਾਂ ਮੁੱਪੇ।
ਐ ਇਹ ਚੰਦੂ ਤੋਂ ਚਾਂਦਨੀ ਕਿਵੇਂ ਬਣ ਗਿਆ? ਉਹ ਮੈਂ ਲੂਜ਼ਰ ਹੀ ਠੀਕ ਆ, ਇਹੋ ਜਿਹਾ ਚੈਂਪੀਅਨ ਨਹੀਂ ਬਣਨਾ।
ਸਮਝ ਰਹੇ ਹੋ?
ਤੁਮ ਮੇਰੇ ਹੋ ਇਸ ਪਲ ਮੇਰੇ ਹੋ।
ਆਹ ਵਾਲੇ ਗਾਣੇ ਤੇ ਵੀਡੀਓ ਜੱਚਦੀ ਨਹੀਂ ਪਈ, ਆਪਾਂ ਇਹਦੀ ਡਬਿੰਗ ਕਰਦੇ ਆਂ।
ਹਾਏ, ਕਿੰਨਾ ਸੋਹਣਾ ਮੁੰਡਾ।
ਉਧਰ ਕੀ ਝਾਕਦੀ ਏ? ਪੂਰਾ ਪੈਂਤੀ ਲੱਖ ਲਾਇਆ ਵਾ, ਇੱਧਰ ਦੇਖ।
ਹਾਂਜੀ ਜਾਨੂ, ਤੁਹਾਡੇ ਵੱਲ ਹੀ ਦੇਖ ਰਹੀ ਹਾਂ।
ਮੁੰਡਾ ਚੰਗੇ ਘਰ ਦਾ ਆ, ਪਰ ਲੱਛਣ ਨਹੀਂ ਹੈਗੇ। ਸਿੰਘਾਂ ਨੇ ਪਠਾਨਾਂ ਨੂੰ ਸਲਵਾਰਾਂ ਪਵਾਤੀਆਂ ਸੀ, ਇਹ ਸਾਲੇ ਆਪ ਹੀ ਪਾਈ ਫਿਰਦੇ ਨੇ।
ਤਾਂ ਇਹ ਡੰਡੇ ਦੇ ਪੀਰ ਹੀ ਆ ਕਿ ਇਹਨਾਂ ਨੂੰ ਨਹੀਂ ਸਮਝ ਆ ਸਕਦੀ। ਸਾਲੇ ਪੰਜ ਵਜੇ ਲੈ ਕੇ ਮੋਟਰਸਾਈਕਲ, ਸਕੂਟਰ, ਕਾਰਾਂ ਤੇ ਸੜਕਾਂ ਤੇ ਨਿਕਲ ਗਏ।
ਇੱਕ ਤਾਂ ਪਹਿਲੀ ਗਰਮੀ ਇੰਨੀ ਪੈ ਰਹੀ ਆ, ਉੱਤੋਂ ਇਹੋ ਜਿਹੀਆਂ ਵੀਡੀਓ ਮੂਹਰੇ ਆਉਂਦੀਆਂ ਨੇ।
ਚਿਕਨੀ ਕਮਰ ਪੇ ਤੇਰੇ ਮੇਰਾ ਦਿਲ ਫਿਸਲ ਗਿਆ।
ਸੂਰਜ ਵੀ ਸੋਚਦਾ ਹੋਊਗਾ, ਮੇਰੇ ਨਾਲੋਂ ਜ਼ਿਆਦਾ ਤਾਂ ਜਨਤਾ ਤਪੀ ਪਈ ਹੈ।
ਦੋਵੇਂ ਹੱਥਾਂ ਵਿੱਚ ਬਸ ਕੱਲਾ ਸੋਹਣਿਆ, ਤੀਜੀ ਉਂਗਲੀ 'ਚ ਤੇਰਾ ਛੱਲਾ ਸੋਹਣਿਆ, ਸਾਰਿਆਂ ਤੋਂ ਸੋਹਣੀ ਤੂੰ ਰਕਾਨੇ ਆਖਦੀ।
ਸੋ ਗਾਇਜ਼, A I ਇੰਨਾ ਐਡਵਾਂਸ ਹੋ ਗਿਆ ਵਾ ਕਿ ਉਹਦੇ ਫੇਕ ਵਲੌਗ ਵੀ ਬਣ ਰਹੇ ਨੇ ਤੇ ਲੋਕਾਂ ਨੂੰ ਪਤਾ ਵੀ ਨਹੀਂ ਲੱਗ ਰਿਹਾ। ਇੱਥੇ ਤੱਕ ਕਿ ਇੰਸਟਾਗ੍ਰਾਮ ਦੀ ਫੇਕ ਪ੍ਰੋਫਾਈਲ, ਜਿਵੇਂ ਮੈਂ ਕੁਝ ਕੁ ਵੀਡੀਓ ਵਿੱਚ ਦੱਸਿਆ ਹੋਇਆ ਵਾ, ਰੀਲਾਂ ਬਣਦੀਆਂ ਨੇ, ਫੋਟੋ ਆਉਂਦੀਆਂ ਨੇ ਤੇ ਲੋਕੀ ਮੂੰਹ ਚੱਕ ਕੇ ਕਮੈਂਟ ਕਰ ਦਿੰਦੇ ਨੇ ਨਾ ਹੀ ਸੱਤ ਘੈਂਟ। ਦੇਖੋ, ਜਿਹੜਾ ਬੰਦਾ ਤਾਂ ਐਡੀਟਿੰਗ ਵਾਲੇ ਕੰਮ 'ਚ ਹੈਗਾ ਵਾ, ਪੀਸੀ ਦਾ ਕੰਮ ਕਰਦਾ ਹਨਾ, ਪੀਸੀ ਤੇ ਬਹਿ ਕੇ ਕੰਮ ਕਰਦਾ, ਉਹਨੂੰ ਤਾਂ ਪਤਾ ਲੱਗ ਜਾਂਦਾ ਵਾ ਵੀ ਇਹ A I generated video ਆ ਜਾਂ ਐਡੀਟਰ ਵੀਡੀਓ ਆ ਹਨਾ। ਕਈ ਲੋਕੀ ਫੇਕ ਨੂੰ ਓਰੀਜਨਲ ਮੰਨ ਲੈਂਦੇ ਆ। ਉਦਾਂ ਹੀ ਆ, ਕਿੰਨੀਆਂ ਸਾਰੀਆਂ ਇੰਸਟਾਗ੍ਰਾਮ ਤੇ ਫੇਕ ਪ੍ਰੋਫਾਈਲ ਹੈਗੀਆਂ ਜਿਹਨੂੰ ਲੋਕੀ ਓਰੀਜਨਲ ਮੰਨ ਲੈਂਦੇ ਆ, ਬਟ ਉਹ ਹੁੰਦੀਆਂ ਨਹੀਂ ਆ। ਸੋ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਕਿਹੜੀ ਓਰੀਜਨਲ ਆ, ਕਿਵੇਂ ਪਤਾ ਕਰੀਏ ਕਿ ਇਹ ਓਰੀਜਨਲ ਪ੍ਰੋਫਾਈਲ ਹੈਗੀ ਆ ਜਾਂ ਨਹੀਂ, ਸਿੰਪਲ ਜਿਹੀ ਗੱਲ ਆ, ਤੁਸੀਂ ਉਹਦੀ ਪ੍ਰੋਫਾਈਲ ਦੇਖੋ, ਅੱਖਾਂ ਦੇਖੋ, ਸਿਰਫ ਅੱਖਾਂ ਦੇਖੋ। ਜੇ ਅੱਖਾਂ ਮਾੜੀ ਮੋਟੀਆਂ ਕਰ ਰਹੀਆਂ ਨਾ ਕਿ ਜਿਵੇਂ ਫੇਕ ਜੀ ਆ, ਤੁਹਾਨੂੰ ਅੱਖਾਂ ਤੇ ਫੋਕਸ ਕਰਿਓ ਬਸ, ਉਹ ਅੱਖਾਂ ਹੀ ਤੋਂ ਹੀ ਪਤਾ ਲੱਗ ਜਾਣਾ ਵਾ ਕਿ ਮੂੰਹ ਕਿਸੇ ਹੋਰ ਦਾ ਲੱਗਾ ਹੋਇਆ। ਜਿਹੜਾ ਬੋਡੀ ਹੁੰਦੀ ਆ ਕਿਸੇ ਹੋਰ ਦੀ ਹੁੰਦੀ ਆ ਤੇ ਜਿਹੜਾ ਮੂੰਹ ਆ ਕਿਸੇ ਹੋਰ ਦਾ ਲਾਇਆ ਹੁੰਦਾ ਵਾ A I ਕਰਕੇ ਤੇ ਗਲਤ ਯੂਜ਼ ਹੋ ਰਿਹਾ ਹੁੰਦਾ ਵਾ। ਇਦਾਂ ਤੁਸੀਂ ਕਿਸੇ ਤੇ ਵੀ ਜਾ ਕੇ ਲਾ ਸਕਦੇ ਹੋ। ਲੋਕੀ ਵੀ ਸਿਰਾ ਹੀ ਆ ਵੀ ਸੋਹਣੀ ਕੁੜੀ ਦੇਖੀ ਨਹੀਂ ਤੇ ਮੂੰਹ ਚੱਕ ਕੇ ਕਮੈਂਟ ਕਰਤਾ। ਉਹ ਚਲੋ ਉਹ ਤੁਹਾਡੀ ਚੋਇਸ ਆ ਹਨਾ, ਬਟ ਦੇਖ ਤਾਂ ਲਵੋ ਓਰੀਜਨਲ ਹੈ ਜਾਂ ਨਹੀਂ। ਕਿ ਵੀਡੀਓ ਨੂੰ ਲਾਈਕ ਕਰ ਦਿਓ ਯਾਰ, ਜਿਹਨੂੰ ਇਸ ਚੀਜ਼ ਬਾਰੇ ਨਹੀਂ ਪਤਾ, ਬਟ ਫਿਰ ਵੀ ਮੈਂ ਦੱਸ ਰਿਹਾ ਵਾਂ ਜਿਸ ਚੀਜ਼ ਨਾਲ ਤੁਸੀਂ ਅਵੇਅਰ ਹੋ ਸਕੋ। ਤੇ ਫਿਰ ਵੀ ਨੂੰ ਤੁਸੀਂ ਲਾਈਕ ਕਰਦਾ, ਫਿਰ ਤਾਂ ਉਹਨਾਂ ਨੂੰ ਹੀ ਕਰੀ ਚੱਲੋ ਜਿਹੜੇ ਚਿੱਤੜ ਦਿਖਾ ਦਿਖਾ ਗੱਡੀਆਂ ਲਈ ਜਾਂਦੇ ਨੇ।
Well done.
ਹੀਰੇ ਬੁਲਟ ਕਮਾਉਂਦਾ, ਗਲੀ ਗੇੜੇ ਤੇਰੇ ਲਾਉਂਦਾ, ਹੁਣ ਧੁੱਪ ਦੇਖਦਾ ਏ ਨਹੀਂ ਛਾਂ, ਹਾਲ ਚੱਲ ਜਾਂਦਾ।
ਯਾਰ, ਅੱਗੇ ਨਾਲੋਂ ਆ ਕੁੜੀ ਕਾਫੀ ਸੁਧਰ ਗਈ ਆ, ਮਤਲਬ ਕਿ ਵਧੀਆ ਵੀਡੀਓ ਬਣਾਉਣ ਲੱਗ ਗਈ ਆ, ਵਧੀਆ ਕੱਪੜੇ ਪਾ ਕੇ ਹਨਾ। ਸੋ ਵਧੀਆ ਗੱਲ ਆ। ਤੇ ਹੈ ਆਹ ਕੀ, ਵੀਡੀਓ ਬਣਾਉਣੀ ਬੰਦ ਕੀਤੀ ਤੇ ਪੋਸਟਾਂ ਸ਼ੁਰੂ ਹੋ ਗਈਆਂ ਸਿੱਧੀਆਂ ਹੀ ਉਹ ਵੀ।
ਚਲੋ ਉਹ ਇਹਦੇ ਚ ਵੀ ਉਹ ਫੋਨ ਦਿਖਾ ਰਹੀ ਹੈ, ਫੋਨ ਦਿਖਾ ਰਹੀ ਹੈ। ਹਾਂ, ਆਈਫੋਨ ਨਵਾਂ ਲਿੱਤਾ ਹੋਣਾ ਨਾ ਉਹਨੇ, ਫੋਨ ਦੀ ਪ੍ਰਮੋਸ਼ਨ ਹੋ ਰਹੀ ਹੋਣੀ ਆ, ਪ੍ਰਮੋਸ਼ਨਾਂ ਕਰਦੀ ਹੈ ਨਾ ਇਹ। ਹਾਂ ਮਾਈ ਆ ਵੀ। ਜਦੋਂ ਲੋਕ ਫਿਰ ਗਲਤ ਕਮੈਂਟ ਕਰਦੇ ਆ ਨਾ, ਫਿਰ ਇਹੋ ਜਿਹੀਆਂ ਪੋਡਕਾਸਟਾਂ ਵਿੱਚ ਜਾ ਕੇ ਕਹਿੰਦੀਆਂ ਹੁੰਦੀਆਂ।
ਪਰ ਫਿਰ ਵੀ ਇਹਨਾਂ ਨੇ ਮੈਨੂੰ ਬਦਨਾਮ ਕੀਤਾ
कैसे कैसे लोग रहते हैं यार यहाँ पर।
ਬੇਫਾਲਤੂ ਚ। ਜਾਂ ਤੇ ਮੈਂ ਉਹਨਾਂ ਕੁੜੀਆਂ ਚ ਹੋਵਾਂ ਨਾ, ਆਪ ਹੀ ਕੱਪੜੇ ਉਤਾਰ ਕੇ, ਆਪ ਹੀ ਮਤਲਬ ਅਸ਼ਲੀਲ ਜਾਂ ਗੰਦੀਆਂ ਵੀਡੀਓ ਬਣਾ ਬਣਾ ਕੇ ਮੈਂ ਖੁਦ ਪੋਸਟ ਕਰਦੀ ਹੋਵਾਂ ਆਪਣੀ ਫੇਮ ਵਾਸਤੇ।
Women.
ਬਾਕੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਹਾਂ ਨੈਕਸਟ ਵੀਡੀਓ। ਚੰਗਾ ਜੀ, ਸਤਿ ਸ਼੍ਰੀ ਅਕਾਲ।